ਪੁਰਜਾ ਕਟ ਮਰੇ। ਕਬਹੂੰ ਨਾ ਛੱਡ ਖੇਹ। ਕਬੀਰ ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੇ ਕਾਓ। ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਓ। शहीदों की खाक पे तो खुदा भी कुर्बान होता है। ਤਕਦੀਰ ਬਦਲਦੀ ਕੌਮਾਂ ਦੀ, ਜਦ ਡੁੱਲਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ।
ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ।
ਲੈਂਦੇ, ਨਾਲ ਤਨ ਚਰਵਾ ਲੈਂਦੇ, ਤਸਵੀਰ ਬਦਲਦੀ ਕੌਮਾਂ ਦੀ। ਆਰੇ ਨਾਲ ਤਨ ਚਰਵਾ ਲੈਂਦੇ, ਤਸਵੀਰ ਬਦਲਦੀ ਕੌਮਾਂ ਦੀ।
ਆਰੇ ਨਾਲ ਤਨ ਚਰਵਾ ਲੈਂਦੇ, ਤਸਵੀਰ ਬਦਲਦੀ ਕੌਮਾਂ ਦੀ। ਆਰੇ ਨਾਲ ਤਨ ਚਰਵਾ ਲੈਂਦੇ, ਤਸਵੀਰ ਬਦਲਦੀ ਕੌਮਾਂ ਦੀ। ਆਰੇ ਨਾਲ।
ਵਾਹਿਗੁਰੂ, ਵਾਹਿਗੁਰੂ। ਆਪਣੇ ਤੇ ਤਰਸ ਕੀਤਾ, ਤਾਂ ਕਰਕੇ ਆਪਾਂ ਨੂੰ ਸਾਰਿਆਂ ਨੂੰ ਅੱਜ ਰਲ ਕੇ ਮਿਲ ਕੇ ਬੈਠਣ ਦਾ ਸਮਾਂ ਪ੍ਰਾਪਤ ਹੋਇਆ, ਕੱਲ੍ਹ ਨਹੀਂ ਮਿਲਿਆ। ਜਿੱਥੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦੇ ਸਹੀਦੀ ਦਿਹਾੜੇ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਨੂੰ ਮੁੱਖ ਰੱਖਦਿਆਂ ਹੋਇਆਂ ਸਮਾਗਮ ਨਹੀਂ ਹੋਇਆ ਹੋਏਗਾ। ਸੋ ਬਹੁਤ ਵੱਡਾ ਉਪਰਾਲਾ ਗੁਰਮੁਖਾਂ ਨੇ ਕੀਤਾ ਹੈ। ਇੱਕ ਵਿਚਾਰ ਕਰਕੇ ਆਪ ਆਪਸ ਵਿੱਚ ਸਲਾਹ ਮਸ਼ਵਰਾ ਕਰਕੇ ਵੀ ਆਪਾਂ ਨੂੰ ਮਨਾਉਣਾ ਚਾਹੀਦਾ ਹੈ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦਾ। ਦੇਖਣਾ ਪਤਾ ਨਹੀਂ, ਨਹੀਂ ਵੇਖਣਾ। ਸਾਡਿਆਂ ਦੇ ਵਿੱਚ, ਸਾਡੇ ਵਿੱਚੋਂ ਕਈ ਹੋਣਗੇ, ਕਈ ਨਹੀਂ ਹੋਣਗੇ, ਕੋਈ ਪਤਾ ਨਹੀਂ ਜ਼ਿੰਦਗੀ ਦਾ, ਇਸ ਸਵਾਸਾਂ ਦਾ ਕੀ ਭਰਵਾਸਾ। ਤੇ ਗੁਰਮੁਖਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ। ਜੇ ਗੁਰਮੁਖਾਂ ਦੇ ਨਾਮ ਲੈਣ ਲੱਗ ਜਾਈਏ ਤਾਂ ਬੜਾ ਸਮਾਂ ਲੱਗ ਜਾਏਗਾ। ਸਾਰਿਆਂ ਨੇ ਰਲ ਮਿਲ ਕੇ ਇਹ ਬਹੁਤ ਵੱਡਾ ਉਪਰਾਲਾ ਕੀਤਾ ਥੋੜੇ ਸਮੇਂ ਦੇ ਵਿੱਚ ਬਹੁਤ, ਜੋ ਕਿ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦੇ ਸਹੀਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਸਮਾਗਮ ਰਚਿਆ ਹੈ। ਸੋ ਆਪਾਂ ਵਿਸਥਾਰ ਨਹੀਂ, ਆਪਾਂ ਸੰਖੇਪ ਜਿਹੀ ਵਿਚਾਰ ਕਰਦੇ ਹਾਂ। ਔਰੰਗਜ਼ੇਬ ਸੀ ਜਿਹੜਾ, ਉਹਨੇ ਪ੍ਰਣ ਕੀਤਾ ਹੋਇਆ ਸੀ, ਇਤਿਹਾਸਕਾਰ ਦੱਸਦੇ ਨੇ, ਜਦੋਂ ਤੱਕ ਉਹ ਸਵਾ ਮਣ ਜਨੇਊ ਨਹੀਂ ਸੀ ਲਾਹੁੰਦਾ, ਉਦੋਂ ਤੱਕ ਉਹ ਪ੍ਰਸ਼ਾਦਾ ਨਹੀਂ ਸੀ ਛਕਦਾ। ਉਹਦਾ ਪ੍ਰਣ ਕੀਤਾ ਹੋਇਆ ਸੀ, ਰੋਜ਼ ਦਾ ਉਹਦਾ ਏਦਾਂ ਸੀ, ਸਵਾ ਮਣ ਜਨੇਊ ਰੋਜ਼ ਲਾਹੋਗੇ ਫਿਰ ਮੈਂ ਪ੍ਰਸ਼ਾਦਾ ਛਕਾਂਗਾ। ਆਲੇ ਦੁਆਲੇ ਹਰ ਪਾਸੇ ਰੌਲਾ ਪਿਆ ਹੋਇਆ ਸੀ, ਬੜਾ ਲੋਕ ਡਰੇ ਹੋਏ ਸੀ। ਕਸ਼ਮੀਰੀ ਪੰਡਤਾਂ ਨੇ ਇਹ ਉਦਮ ਉਪਰਾਲਾ ਕੀਤਾ, ਕਹਿੰਦੇ ਕੋਈ ਤਾਂ ਹੋਏਗਾ, ਕੋਈ ਤਾਂ ਰਹਿਬਰ ਹੋਏਗਾ ਜਿਹੜਾ ਸਾਡੇ ਡੁੱਬਦੇ ਧਰਮ ਨੂੰ ਬਚਾਵੇਗਾ, ਕੋਈ ਤਾਂ ਹੋਏਗਾ ਜਿਹੜਾ ਹਾਂ ਦਾ ਨਾਰਾ ਮਾਰੇਗਾ, ਕੋਈ ਹੋਏਗਾ। ਉਸ ਵੇਲੇ ਸਾਧ ਸੰਗਤ ਜੀ ਕਹਿੰਦੇ ਕਿਸੇ ਨੇ ਦੱਸਿਆ, ਜੇ ਤੁਹਾਡੇ ਧਰਮ ਨੂੰ ਬਚਾ ਸਕਦੇ ਨੇ ਉਹ ਨੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਗੱਦੀ ਦੇ ਮਾਲਕ ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ।
ਉਹ ਤੁਹਾਡੇ ਧਰਮ ਨੂੰ ਬਚਾ ਸਕਦੇ ਨੇ। ਸਾਧ ਸੰਗਤ ਜੀ, ਕਹਿੰਦੇ ਕਸ਼ਮੀਰੀ ਪੰਡਤ ਕਸ਼ਮੀਰ ਤੋਂ ਚੱਲ ਕੇ ਅਨੰਦਪੁਰ ਸਾਹਿਬ ਜੀ ਦੀ ਧਰਤੀ ਆਏ। ਸਾਹਿਬ ਜੀ ਦੀ ਧਰਤੀ ਆਏ। ਉਹਨਾਂ ਨੇ ਸਾਧ ਸੰਗਤ ਜੀ ਕਹਿੰਦੇ ਆ ਕੇ ਮਹਾਰਾਜ ਨੂੰ ਬੇਨਤੀ ਕੀਤੀ, ਮਹਾਰਾਜ ਨੂੰ ਮਿਲੇ, ਸਤਿਗੁਰੂ ਜੀ ਦਾ ਸਮਾਂ ਲਿਆ। ਸਤਿਗੁਰੂ ਜੀ ਨੂੰ ਆਖਣ ਲੱਗੇ, ਮਹਾਰਾਜ ਜੀ, ਸਾਡਾ ਧਰਮ ਹੈ ਜਿਹੜਾ ਉਹ ਖਤਰੇ ਵਿੱਚ ਹੈ, ਸਾਡਾ ਧਰਮ ਖਤਰੇ ਵਿੱਚ ਹੈ ਮਹਾਰਾਜ। ਔਰੰਗਜ਼ੇਬ ਹੈ ਜਿਹੜਾ ਸਾਡੇ ਧੱਕੇ ਨਾਲ ਜਨੇਊ ਹੈ ਜਿਹੜਾ ਲਾਹੀ ਜਾ ਰਿਹਾ। ਐਨੇ ਨੂੰ ਗੋਬਿੰਦ ਰਾਏ ਜੀ ਆ ਗਏ, ਪੌਣੇ ਨੌ ਸਾਲ ਦੀ ਉਮਰ ਹੈ। ਕਹਿਣ ਲੱਗੇ, ਸਤਿਗੁਰੂ ਜੀ, ਇਹ ਕੌਣ ਨੇ? ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿਣ ਲੱਗੇ, ਭਾਈ, ਕਹਿੰਦੇ ਇਹ ਕਸ਼ਮੀਰੀ ਪੰਡਤ ਨੇ, ਇਹਨਾਂ ਦਾ ਧਰਮ ਹੈ ਜਿਹੜਾ ਖਤਰੇ ਦੇ ਵਿੱਚ ਹੈ। ਮਹਾਰਾਜ ਜੀ, ਫਿਰ ਇਹਨਾਂ ਦਾ ਧਰਮ ਹੈ ਜਿਹੜਾ ਕਿੱਦਾਂ ਬਚ ਸਕਦਾ ਹੈ? ਇਹਨਾਂ ਦੇ ਧਰਮ ਨੂੰ ਕੌਣ ਬਚਾ ਸਕਦਾ ਹੈ? ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿਣ ਲੱਗੇ, ਕਹਿੰਦੇ ਭਾਈ, ਕੋਈ ਯੋਧਾ ਸੂਰਮਾ ਹੋਵੇ, ਜਪੀ ਤਪੀ ਹੋਵੇ, ਉਹ ਆਪਣੇ ਆਪ ਦਾ ਬਲੀਦਾਨ ਦੇਵੇ, ਫਿਰ ਇਹਨਾਂ ਦਾ ਧਰਮ ਬਚ ਸਕਦਾ ਹੈ। ਪਿਆਰਿਓ, ਕੌਣ ਹੈ ਜਿਹੜਾ ਫਿਰ ਐਡੀ ਗੱਲ ਕਹਿ ਸਕਦਾ ਹੈ? ਗੋਬਿੰਦ ਰਾਏ ਜੀ ਕਹਿਣ ਲੱਗੇ, ਕਹਿੰਦੇ ਸਤਿਗੁਰੂ ਜੀ, ਮੈਨੂੰ ਤਾਂ ਦੁਨੀਆ ਦੇ ਵਿੱਚ ਤੁਹਾਡੇ ਵਰਗਾ ਕੋਈ ਜਪੀ ਤਪੀ ਨਜ਼ਰ ਨਹੀਂ ਆਉਂਦਾ। ਆਖੋ ਸਤਨਾਮ। ਤੁਹਾਡੇ ਤੁਹਾਡੇ ਵਰਗਾ ਹੋਰ ਕੋਈ ਨਹੀਂ। ਮਹਾਰਾਜ ਆਓ, ਇਹਨਾਂ ਦਾ ਧਰਮ ਬਚਾਓ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿੰਦੇ, ਪੁੱਤਰਾ, ਤੂੰ ਅਨਾਥ ਹੋ ਜਾਏਗਾ। ਕਹਿਣ ਲੱਗੇ, ਕੋਈ ਗੱਲ ਨਹੀਂ ਪਿਤਾ ਜੀ, ਜੇ ਮੇਰੇ ਅਨਾਥ ਹੋਣ ਦੇ ਨਾਲ ਇਹਨਾਂ ਦਾ ਧਰਮ ਬਚ ਸਕਦਾ, ਕੋਈ ਗੱਲ ਨਹੀਂ, ਮੈਂ ਅਨਾਥ ਚੰਗਾ।
ਤੁਸੀਂ ਮਹਾਰਾਜ ਜੀ ਜਾਓ, ਇਹਨਾਂ ਦਾ ਧਰਮ ਬਚਾਓ। ਕਿਹੜਾ ਪਿਆਰਿਓ ਆਪਣੇ ਪਿਤਾ ਨੂੰ ਭੇਜਦਾ ਹੈ ਮਰਨ ਵਾਸਤੇ? ਕੌਣ ਭੇਜਦਾ ਹੈ ਆਪਣੇ ਪਿਤਾ ਨੂੰ? ਪਰ ਗੋਬਿੰਦ ਰਾਏ ਜੀ ਨੇ ਕਿਹਾ, ਸੱਚੇ ਪਾਤਸ਼ਾਹ ਜਾਓ, ਇਹਨਾਂ ਦਾ ਧਰਮ ਬਚਾਓ। ਸਤਿਗੁਰੂ ਜੀ ਦੀ ਸ਼ਰਨ ਵਿੱਚ ਆਏ ਨੇ। ਸਾਧ ਸੰਗਤ ਜੀ ਕਹਿੰਦੇ, ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਕਿਹਾ, ਕਹਿੰਦੇ ਜਾਓ ਭਾਈ, ਤੁਸੀਂ ਸਾਡੀ ਸ਼ਰਨ ਵਿੱਚ ਆਏ ਹੋ। ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਇਹ ਬਿਰਦ ਸੁਆਮੀ ਛੰਦ। ਜਾਓ ਔਰੰਗਜ਼ੇਬ ਨੂੰ ਜਾ ਕੇ ਕਹਿ ਦਿਓ, ਨੌਵੀਂ ਗੱਦੀ ਦੇ ਮਾਲਕ ਨੇ ਤੇਗ ਬਹਾਦਰ, ਉਹਨਾਂ ਨੂੰ ਤੁਸੀਂ ਆਪਣਾ ਧਰਮ ਕਬੂਲ ਕਰਵਾ ਲਓ। ਜੇ ਉਹ ਮੰਨ ਜਾਣਗੇ ਤਾਂ ਅਸੀਂ ਸਾਰਿਆਂ ਨੇ ਆਪਣੇ ਆਪ ਆਪਣਾ ਧਰਮ ਬਦਲ ਲੈਣਾ ਹੈ। ਉਹਨਾਂ ਨੂੰ ਪੁੱਛ ਲਓ ਜਾ ਕੇ, ਉਹਨਾਂ ਨੂੰ ਮਿਲਾ ਲਓ। ਸਾਧ ਸੰਗਤ ਜੀ ਕਹਿੰਦੇ ਜਾ ਕੇ ਕਿਹਾ, ਕਸ਼ਮੀਰੀ ਪੰਡਤਾਂ ਨੇ ਚਿੱਠੀ ਭੇਜੀ, ਕਹਿੰਦੇ ਜਾਓ ਤੇਗ ਬਹਾਦਰ ਨੂੰ ਆਪਣਾ ਧਰਮ ਕਬੂਲ ਕਰਵਾ ਲਓ, ਜੇ ਉਹ ਬਣ ਜਾਣਗੇ ਫਿਰ ਅਸੀਂ ਸਾਰੇ ਬਣ ਜਾਵਾਂਗੇ। ਫਿਰ ਸਾਧ ਸੰਗਤ ਜੀ ਕਹਿੰਦੇ ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਦਿੱਲੀ ਬੁਲਾਇਆ ਗਿਆ। ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੇ ਤਿਆਰਾ ਖਿੱਚ ਦਿੱਤਾ। ਆਪਾਂ ਕਹਿੰਦੇ ਆ ਨਾ ਤਿਆਰੀ ਕਰ ਲਈ, ਮਹਾਰਾਜ ਜੀ ਨੇ ਤਿਆਰਾ ਕੀਤਾ ਜਾਣ ਦਾ। ਕਹਿੰਦੇ ਚਲੋ ਧਰਮ ਨੂੰ ਬਚਾਉਣ ਵਾਸਤੇ ਸਤਿਗੁਰੂ ਜੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਅੱਜ ਕਿੰਨੇ ਵੱਡੇ ਪੱਧਰ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਮਨਾਈ ਗਈ ਹੈ। ਵੱਡੇ ਵੱਡੇ ਜਿਹੜੇ ਹਿੰਦੂਆਂ ਦੇ ਕਥਾਵਾਚਕ ਨੇ, ਉਹਨਾਂ ਨੇ ਵੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਦਿਵਸ ਹੈ ਜਿਹੜਾ ਮਨਾਇਆ। ਮੁਸਲਮਾਨ ਭਰਾਵਾਂ ਨੇ ਵੀ ਵਰਖਾ ਕੀਤੀ, ਨਗਰ ਕੀਰਤਨ ਆਇਆ, ਉਹਦੇ ਉੱਤੇ ਵਰਖਾ ਕੀਤੀ।
ਕਿਉਂਕਿ ਪਿਆਰਿਓ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਆਪਾਂ ਹਿੰਦ ਦੀ ਚਾਦਰ ਕਹਿੰਦੇ ਆ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਧਰਮ ਦੀ ਚਾਦਰ ਸਨ। ਜੇ ਉਹਨਾਂ ਵੇਲੇ ਹਿੰਦੂ ਵੀ ਜੇ ਜ਼ੁਲਮ ਕਰ ਰਹੇ ਹੁੰਦੇ, ਜੇ ਮੁਸਲਮਾਨ ਜਾ ਕੇ ਮਹਾਰਾਜ ਕੋਲ ਬੇਨਤੀ ਕਰਦੇ ਤਾਂ ਮਹਾਰਾਜ ਜੀ ਨੇ ਉਹਨਾਂ ਨਾਲ ਵੀ ਤੁਰ ਪੈਣਾ ਸੀ। ਕਿਉਂਕਿ ਇੱਥੇ ਜਿਹੜੀ ਲੜਾਈ ਸੀ ਉਹ ਕਿਸੇ ਧਰਮ ਦੀ ਲੜਾਈ ਨਹੀਂ ਸੀ। ਸੱਚ ਦੇ ਨਾਲ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਖੜ ਗਏ। ਮਹਾਰਾਜ ਜੀਆਂ ਨੇ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਨੇ ਕਿਹਾ, ਸਤਿਗੁਰ ਕਰ ਅਰਦਾਸਾ ਤੁਰ ਪਏ। ਅਰਦਾਸਾ ਕੀਤਾ ਮਹਾਰਾਜ ਜੀਆਂ ਨੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ। ਵੱਡਿਆਂ ਦੇ ਕੋਲ ਅਰਦਾਸ ਕਰਦੇ ਆ ਨਾ, ਘਰੋਂ ਜਾਣਾ ਹੋਵੇ ਆਪਣੇ ਪਿਤਾ ਨੂੰ ਪੁੱਛਦੇ ਆ, ਮਾਤਾ ਨੂੰ ਪੁੱਛਦੇ ਆ। ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਨੇ ਅਰਦਾਸਾ ਕੀਤਾ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ। ਸਤਿਗੁਰ ਕਰ ਅਰਦਾਸਾ ਤੁਰ ਪਏ, ਡੁੱਬਦਾ ਧਰਮ ਬਚਾਵਣ ਲਈ। ਧਿਆਨ ਰੱਖਿਓ। ਸਤ ਤੇ ਭਾਈ ਮਤੀ ਦਾਸ ਦੋਨੇ ਸਕੇ ਭਰਾ ਸਨ। ਭਾਈ ਦਿਆਲਾ ਜੀ ਨਾਲ ਮਹਾਰਾਜ ਜੀ ਦੇ ਗਏ। ਅੱਗੇ ਜਾ ਕੇ ਵਾਰਤਾਲਾਪ ਹੋਈ, ਗੱਲਾਂ ਬਾਤਾਂ ਹੋਈਆਂ ਤੇ ਸੱਚੇ ਪਾਤਸ਼ਾਹ ਮਹਾਰਾਜ ਜੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿੰਦੇ, ਭਾਈ ਅਸੀਂ ਆਪਣਾ ਧਰਮ ਨਹੀਂ ਬਦਲ ਸਕਦੇ, ਤੂੰ ਜੋ ਕੁਝ ਕਰਨਾ ਹੈ ਉਹ ਕਰ ਲੈ। ਹੁਣ ਪਿਆਰਿਓ, ਸੱਚੇ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਇੱਕ ਐਦਾਂ ਦੇ ਪਿੰਜਰੇ ਦੇ ਵਿੱਚ ਬੰਦ ਕਰ ਦਿੱਤਾ ਗਿਆ ਜਿਹਦੇ ਵਿੱਚ ਨਾ ਤਾਂ ਚੰਗੀ ਤਰ੍ਹਾਂ ਬੰਦਾ ਖੜ ਸਕਦਾ ਸੀ, ਨਾ ਬਹਿ ਸਕਦਾ ਸੀ। ਆਪਣੇ ਵੱਲੋਂ ਪੂਰੇ ਤਸੀਹੇ ਦਿੱਤੇ ਗਏ ਉਹਨਾਂ ਨੇ ਵੀ ਆਪਣਾ ਧਰਮ ਬਦਲ ਲੈਣ। ਭਾਈ ਦਿਆਲਾ ਜੀ ਨੂੰ ਸਾਧ ਸੰਗਤ ਜੀ ਕਹਿੰਦੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਅੱਖਾਂ ਦੇ ਸਾਹਮਣੇ ਕਹਿੰਦੇ ਇਹ ਬਾਹਲਾ ਤੱਤਾ ਬੋਲਦਾ ਹੈ, ਗਰਮ ਗੱਲਾਂ ਕਰਦਾ ਹੈ। ਕਹਿੰਦੇ ਇਹਨੂੰ ਏਦਾਂ ਕਰੋ, ਦੇਗ ਦੇ ਵਿੱਚ ਉਬਾਲ ਦਿਓ। ਦੇਗ ਪਿਆਰਿਓ ਇੱਕ ਪਤੀਲਾ ਜਿਹਨੂੰ ਆਪਾਂ ਕਹਿੰਦੇ ਆ ਨਾ, ਭੈਣਾਂ ਨੇ ਪਾਣੀ ਗਰਮ ਕਰਦੀਆਂ ਨੇ ਪਹਿਲਾਂ ਸਮਿਆਂ ਦੇ ਵਿੱਚ, ਉਹ ਬੜਾ ਰੂਪ ਸੀ ਦੇਗ।
ਉਹ ਸਾਧ ਸੰਗਤ ਜੀ ਕਹਿੰਦੇ ਪਾਣੀ ਗਰਮ ਕਰਕੇ ਉਹਦੇ ਵਿੱਚ ਭਾਈ ਦਿਆਲਾ ਜੀ ਨੂੰ ਬਿਠਾਇਆ ਗਿਆ। ਸਤਨਾਮ ਦਾ ਜਾਪ ਕਰਦੇ ਰਹੇ। ਇਹ ਤਸੀਹੇ ਕਿਉਂ ਦਿੱਤੇ ਜਾ ਰਹੇ ਸੀ? ਵੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਆਪਣੇ ਸਿੰਘਾਂ ਦੀ ਜਿੰਦ ਨੂੰ ਵੇਖ ਕੇ, ਉਹਨਾਂ ਨੂੰ ਸ਼ਹੀਦ ਹੁੰਦਿਆਂ ਵੇਖ ਕੇ ਉਹਨਾਂ ਦਾ ਜਿਹੜਾ ਦਿਲ ਹੈ ਪਿਘਲ ਜਾਏਗਾ। ਪਰ ਸੱਚੇ ਪਾਤਸ਼ਾਹ ਮਹਾਰਾਜ ਜੀ ਆਪਣੇ ਆਨੰਦ ਵਿੱਚ ਖੜੇ ਰਹੇ, ਵੇਖੀ ਗਏ, ਆਪਣੇ ਗੁਰਸਿੱਖਾਂ ਵੱਲ ਪਿਆਰ ਭਰੇ ਨੇਤਰਾਂ ਨਾਲ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਵੇਖਦੇ ਨੇ। ਸਾਧ ਸੰਗਤ ਜੀ ਰੂੰ ਦੇ ਵਿੱਚ ਲਪੇਟ ਕੇ ਸਾੜਿਆ ਗਿਆ ਭਾਈ ਸਤੀ ਦਾਸ ਜੀ ਨੂੰ। ਫਿਰ ਵਾਰੀ ਆਈ ਸਾਧ ਸੰਗਤ ਜੀ ਭਾਈ ਮਤੀ ਦਾਸ ਜੀ ਦੀ। ਅਲੱਗ ਅਲੱਗ ਸਜ਼ਾਵਾਂ ਦਿੱਤੀਆਂ ਗਈਆਂ। ਫਿਰ ਭਾਈ ਮਤੀ ਦਾਸ ਜੀ ਨੂੰ ਸਾਧ ਸੰਗਤ ਜੀ ਉਹਨਾਂ ਦੇ ਦੋਨੇ ਹੱਥ ਬੰਨ੍ਹ ਲਏ। ਜਲਾਦ ਕਹਿਣ ਲੱਗੇ ਭਾਈ ਮਤੀ ਦਾਸ ਜੀ ਨੂੰ, ਕਹਿੰਦੇ ਭਾਈ ਹੁਕਮ ਹੋਇਆ ਤੇਰੇ ਸਰੀਰ ਦੇ ਦੋ ਫਾੜ ਕੀਤੇ ਜਾਣੇ ਨੇ, ਆਰ ਹੈ ਜਿਹੜਾ ਤੇਰੇ ਸਿਰ ਉੱਤੇ ਚੱਲੇਗਾ। ਭਾਈ ਮਤੀ ਮਤੀ ਦਾਸ ਜੀ ਨੂੰ ਕਹਿੰਦੇ। ਭਾਈ ਮਤੀ ਦਾਸ ਜੀ ਕਹਿੰਦੇ ਕੋਈ ਗੱਲ ਨਹੀਂ। ਸਾਧ ਸੰਗਤ ਜੀ ਹੁਣ ਐਡੀਆਂ ਐਡੀਆਂ ਜਿਹੜੀਆਂ ਕੁਰਬਾਨੀਆਂ ਨੇ ਉਹ ਬੰਦਗੀ ਨਾਲ ਹੁੰਦੀਆਂ ਨੇ, ਏਦਾਂ ਥੋੜੀ ਹੁੰਦੀਆਂ ਨੇ। ਰੱਬ ਦੇ ਪਿਆਰੇ ਆਪਣੇ ਸਰੀਰ ਨੂੰ, ਆਪਣੀ ਆਤਮਾ ਨੂੰ ਸੂਖਮ ਕਰ ਦਿੰਦੇ ਨੇ। ਸਿਮਰਨ ਕਰਕੇ ਨਾ, ਜਿਹੜੇ ਰੋਜ਼ ਵਾਹਿਗੁਰੂ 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 ਤੁਸੀਂ ਰੋਜ਼ ਕਰੀ ਜਾਓ, ਰੋਜ਼ ਕਰੀ ਜਾਓ, ਰੋਜ਼ ਕਰੀ ਜਾਓ, ਉਹ ਸਿਮਰਨ ਹੈ ਜਿਹੜਾ ਸਾਡੇ ਹਿਰਦੇ ਵਿੱਚ ਬਹਿ ਜਾਏਗਾ। ਸਾਡੇ ਅੰਦਰ ਇੱਕ ਸੁਖਮਨਾ ਨਾੜ ਹੁੰਦੀ ਹੈ ਜਿਹਦੇ ਵਿੱਚ ਡਾਕਟਰ ਨੇ ਜਿਹੜੇ ਟੀਕਾ ਲਾਉਂਦੇ ਨੇ। ਜਦੋਂ ਡਾਕਟਰ ਸਾਡੀ ਨਾੜ ਦੇ ਵਿੱਚ ਟੀਕਾ ਲਾਉਂਦਾ ਹੈ, ਸਾਡਾ ਸਰੀਰ ਹੈ ਜਿਹੜਾ ਸਾਰਾ ਸੁੰਨ ਹੋ ਜਾਂਦਾ ਹੈ। ਭਾਵੇਂ ਬੰਦੇ ਨੂੰ ਵੱਢੀ ਜਾਓ, ਟੁੱਕੀ ਜਾਓ, ਉਹਨੂੰ ਪਤਾ ਹੀ ਨਹੀਂ ਲੱਗਦਾ। ਇਹ ਗੁਰਮੁਖ ਪਿਆਰੇ ਹੁੰਦੇ ਨੇ, ਅਭਿਆਸੀ ਜਨ ਹੁੰਦੇ ਨੇ।
ਉਹਨਾਂ ਦਾ ਰੋਜ਼ ਦਾ ਸਿਮਰਨ ਹੁੰਦਾ ਹੈ, ਰੋਜ਼ ਦਾ ਚੌਂਕੜਾ ਹੁੰਦਾ ਹੈ, ਉਹ ਲਾਉਂਦੇ ਨੇ, ਸਿਮਰਨ ਕਰਦੇ ਨੇ, ਬੰਦਗੀ ਕਰਦੇ ਨੇ। ਫਿਰ ਆਪਣੇ ਸਰੀਰ ਨੂੰ ਉਹ ਜਿਵੇਂ ਜਿਵੇਂ ਉਹ ਸਾਧ ਸੰਗਤ ਜੀ ਕਹਿੰਦੇ, ਭਾਈ ਮਤੀ ਦਾਸ ਜੀ ਨੂੰ ਜਦੋਂ ਕਿਹਾ ਨਾ, ਉਹਨਾਂ ਨੇ ਪਹਿਲਾਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਵੱਲ ਵੇਖਿਆ।